ਤਾਂ ਮੈਂ ਫਿਰ ਤੁਹਾਨੂੰ ਦੁਬਾਰਾ ਕਹਿਣਾ ਕਿ 2027 ਤੱਕ ਜਿਹੜਾ ਸਪੈਸ਼ਲ ਪੈਕੇਜ amritsar ਦਾ ਅਸੀਂ ਮੋਦੀ ਸਾਹਿਬ ਤੋਂ ਲਿਆਉਣਾ ਆ, ਉਹਦੇ 'ਚ ਇਹਦੀ ਵੀ ਸਾਫ਼ ਸਫਾਈ ਕਰਵਾਉਣੀ ਹੈ। ਜਿਹੜੇ ਇੱਥੋਂ ਦੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ। ਇਹ ਕਿਉਂ ਇਸ ਤਰ੍ਹਾਂ ਦੀ ਹਾਲਤ ਹੈ? ਤੇ ਸਭ ਤੋਂ ਪਹਿਲਾਂ ਆਪਾਂ amritsar 'ਚ ਕਿਉਂ ਨਾ ਲਗਵਾਈਏ? ਤੋ ਇੱਥੇ ਸੋਲਰ ਪਾਵਰ ਲਗਵਾਵਾਂਗੇ, ਜਿਹਦੇ ਨਾਲ ਲਾਈਟਾਂ ਹੋਣਗੀਆਂ, ਕਿਉਂਕਿ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਰਾਤ ਨੂੰ ਚੋਰੀ ਡਕੈਤੀ ਵੀ ਹੁੰਦੀ ਆ। ਵੀ ਮੈਂ amritsar ਦੀ ਸਾਫ਼ ਸਫਾਈ ਦੀ ਗੱਲ ਕੀਤੀ, ਐਤਕਾਂ ਤੁਸੀਂ ਆਪ ਦੇਖੋ, ਇਹ ਸਭ ਤੋਂ ਵੱਡੀ amritsar ਦੀ ਮੰਡੀ ਆ। ਇੱਥੋਂ ਫਲ ਫਰੂਟ ਕਮ ਸੇ ਕਮ 1 ਲੱਖ ਲੋਕਾਂ ਨੂੰ ਸਪਲਾਈ ਹੁੰਦਾ ਜਾਂਦਾ ਆ। ਤੇ ਕਿਸੇ ਵੀ ਸੜਕ ਨੂੰ ਦੇਖ ਲਿਓ ਕੀ ਹਾਲਤ ਹੈ। ਇੱਥੇ ਕੋਈ ਸੈਨੀਟੇਸ਼ਨ ਨਹੀਂ ਆ, ਇੱਥੇ ਕੋਈ ਬਾਹਰੋਂ ਡਰਾਈਵਰ ਆਵੇ ਉਹਦੇ ਲਈ ਬਾਥਰੂਮ ਨਹੀਂ ਆ, ਇੱਥੇ ਪਾਵਰ ਵੀ ਜਿਹੜੀ ਆਉਂਦੀ ਆ ਪੂਰਾ ਚਿਰ ਨਹੀਂ ਆਉਂਦੀ। ਤੇ ਇਹੋ ਜਿਹੀ ਹਾਲਤ ਜਿਹੜੇ ਇੱਥੋਂ ਦੇ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ, ਉਹਨਾਂ ਦੀ ਰਿਸਪੌਂਸਿਬਿਲਟੀ ਹੈ। ਇਹ ਕਿਉਂ ਇਸ ਤਰ੍ਹਾਂ ਦੀ ਹਾਲਤ ਹੈ? ਔਰ ਖਾਸ ਤੌਰ ਤੇ ਜਦੋਂ ਬਾਰਿਸ਼ ਹੋ ਜਾਂਦੀ ਆ, ਇਹਦੀ ਹਾਲਤ ਹੋਰ ਵੀ ਖਰਾਬ ਹੋ ਜਾਂਦੀ ਹੈ। ਮੈਨੂੰ ਤੁਹਾਨੂੰ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਆ ਕੇ ਦੇਖੋ, ਕਿਸੇ ਪਾਸੇ ਚਲੇ ਜਾਓ। ਮੈਂ ਅੱਜ ਐਸੋਸੀਏਸ਼ਨ ਵਾਲਿਆਂ ਨਾਲ ਮਿਲਿਆ ਤੇ ਮੈਂ ਇਹਨਾਂ ਨੂੰ ਅਸ਼ੋਰ ਕੀਤਾ ਆ ਕਿ ਜਿਹੜੀਆਂ ਇਹਨਾਂ ਦੀਆਂ ਲੀਗਲ ਪ੍ਰੋਬਲਮ ਨੇ, ਉਹਨਾਂ ਦੇ ਨਾਲ ਖੜਾ ਹੋ ਕੇ ਉਹਨਾਂ ਦੀਆਂ ਰਿਪਰੈਜ਼ੈਂਟੇਸ਼ਨ ਉੱਤੇ ਲੈ ਕੇ ਜਾਵਾਂਗੇ। ਦੂਸਰੀ ਗੱਲ, ਜਿਹੜੀ ਇੱਥੋਂ ਦੀ ਸਾਫ਼ ਸਫਾਈ, ਉਹ ਤਾਂ ਰਿਸਪੌਂਸਿਬਿਲਟੀ ਆ ਜਿਹੜੇ ਇਲੈਕਟਿਡ ਲੋਕ ਨੇ। ਮੈਂ ਇਹ ਆਸ਼ਵਾਸਨ ਦੇਣਾ ਆ ਕਿ ਜਿਹੜਾ ਗੁਰੂ ਨਗਰੀ ਦਾ ਅਸੀਂ ਸਾਫ਼ ਸਫਾਈ ਦਾ ਸਪੈਸ਼ਲ ਪੈਕੇਜ ਲਿਆਉਣਾ ਆ, ਉਹਦੇ 'ਚ ਇਹਨੂੰ ਜ਼ਰੂਰ ਇਨਕਲੂਡ ਕਰਨਾ ਆ। ਦੇਖੋ, ਅੱਜ ਕੱਲ੍ਹ ਦੀ ਟੈਕਨੋਲੋਜੀ 'ਚ ਕਈ ਚੀਜ਼ਾਂ ਹੋ ਸਕਦੀਆਂ, ਜਿਸ ਤਰ੍ਹਾਂ ਇੱਥੇ ਸੋਲਰ ਪਾਵਰ ਲੱਗੇ, ਆਪਾਂ ਉੱਤੇ ਦੇਖ ਰਹੇ ਹਾਂ ਕਿੰਨੀ ਐਨਰਜੀ ਆਉਂਦੀ ਆ, ਔਰ ਸੋਲਰ ਪਾਵਰ ਦਾ ਪਲਾਂਟ ਚੇਨਈ 'ਚ ਲੱਗਿਆ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਮਰੀਕਾ ਤੇ ਭਾਰਤ ਦਾ ਜਿਹੜਾ ਰਿਲੇਸ਼ਨਸ਼ਿਪ ਆ, ਸੋਲਰ ਉਹਦਾ ਇੱਕ ਇੰਪੋਰਟੈਂਟ, ਤੇ ਸਭ ਤੋਂ ਪਹਿਲਾਂ ਆਪਾਂ amritsar 'ਚ ਕਿਉਂ ਨਾ ਲਗਵਾਈਏ? ਤੋ ਇੱਥੇ ਸੋਲਰ ਪਾਵਰ ਲਗਵਾਵਾਂਗੇ, ਜਿਹਦੇ ਨਾਲ ਲਾਈਟਾਂ ਹੋਣਗੀਆਂ, ਕਿਉਂਕਿ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਰਾਤ ਨੂੰ ਚੋਰੀ ਡਕੈਤੀ ਵੀ ਹੁੰਦੀ ਆ, ਜਦੋਂ ਜਾਂਦੇ ਆ ਉਹਨਾਂ ਦੇ ਸੈੱਲ ਫੋਨ ਚੋਰੀ ਹੋ ਜਾਂਦੇ ਆ, ਕਈਆਂ ਨੂੰ ਮਾਰ ਕਟਾਈ ਵੀ ਹੋ ਜਾਂਦੀ ਆ। ਇਹ ਕਿਉਂ ਹੋਵੇ?
ਇਹ ਪੁਲਿਸ ਦਾ ਕੰਮ ਹੈ, ਇਹ ਸਟੇਟ ਗਵਰਨਮੈਂਟ ਦਾ ਕੰਮ ਹੈ। ਔਰ ਇੱਥੇ ਲਾਈਟਾਂ, ਹੋਰ ਟੈਕਨੋਲੋਜੀ ਨਾਲ ਇਹ ਕਾਫੀ ਚੀਜ਼ਾਂ ਸਾਫ਼ ਹੋ ਜਾਂਦੀਆਂ। ਅਸੀਂ ਉਹ ਕਿਉਂ ਨਹੀਂ ਲਿਆਂਦੀਆਂ? ਤਾਂ ਮੈਂ ਫਿਰ ਤੁਹਾਨੂੰ ਦੁਬਾਰਾ ਕਹਿਣਾ ਕਿ 2027 ਤੱਕ ਜਿਹੜਾ ਸਪੈਸ਼ਲ ਪੈਕੇਜ amritsar ਦਾ ਅਸੀਂ ਮੋਦੀ ਸਾਹਿਬ ਤੋਂ ਲਿਆਉਣਾ ਆ, ਉਹਦੇ 'ਚ ਇਹਦੀ ਵੀ ਸਾਫ਼ ਸਫਾਈ ਕਰਵਾਉਣੀ ਹੈ।
ਬਿਲਕੁਲ। ਸੋ ਸਰ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀ ਜਿਹੜੀ ਹੈ ਹਰ ਜਗ੍ਹਾ ਦਿਖਾਈ ਜਾ ਰਹੀ ਹੈ, ਪਰ amritsar ਵਿੱਚ ਤੁਸੀਂ ਖਾਸ ਤੌਰ ਤੇ ਹਰ ਵਰਗ ਨੂੰ ਮਿਲਦੇ ਪਏ ਹੋ, ਕਿਵੇਂ ਦਾ ਹੁੰਗਾਰਾ ਮਿਲ ਰਿਹਾ ਅਤੇ ਲੋਕਾਂ ਦੀ ਮੰਗ ਕੀ ਹੈ, amritsar ਵਾਸੀ ਚਾਹੁੰਦੇ ਕੀ?
ਔਰ ਸਭ ਤੋਂ ਜ਼ਿਆਦਾ ਚਾਹੁੰਦੇ ਨੇ ਸਾਫ਼ ਸਫਾਈ, ਚਾਹੁੰਦੇ ਨੇ ਕਿ ਇਨਕਮਾਂ ਵਧਣ। ਤੇ ਮੈਂ ਦੁਬਾਰਾ ਇਹੋ ਹੀ ਸਭ ਨੂੰ ਰਿਕੁਐਸਟ ਕਰਦਾ ਆ, ਜਿੰਨੇ ਪੋਲੀਟੀਕਲ ਲੀਡਰ ਨੇ, ਕਿ ਕੁਛ ਤੇ ਸ਼ਰਮ ਕਰੋ, 7-7 ਸਾਲ ਦੇ ਬਣੇ ਹੋਏ ਹੋ, ਇੱਥੋਂ ਦੀ ਹਾਲਤ ਦੇਖੋ। ਤੇ ਆਹ ਹਾਲਤ ਆਪਾਂ ਐ ਨਹੀਂ ਰਹਿਣ ਦੇਣੀ, ਇਕੱਠੇ ਮਿਲ ਕੇ ਇਹਨੂੰ ਅਸੀਂ ਠੀਕ ਠਾਕ ਕਰੀਏ।